ਹਾਂਜੀ, ਕੀ ਨਾਮ ਜੀ?
ਰਜਵੰਤ ਕੌਰ।
ਰਜਵੰਤ ਕੌਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਖਾਂ ਦਾ ਕੈਂਪ ਲੱਗਾ ਵਾ ਜਾਂ ਹੋਰ ਬਿਮਾਰੀਆਂ ਦਾ ਲੱਗਾ ਵਾ, ਕੋਈ ਪੈਸਾ ਤਾਂ ਨਹੀਂ ਲਿਆ ਜਾਂਦਾ ਤੁਹਾਡੇ ਕੋਲ?
ਨਹੀਂ ਨਹੀਂ ਜੀ, ਨਹੀਂ ਨਹੀਂ, ਬਹੁਤ ਸੇਵਾ ਕਰਦੇ ਨੇ ਜੀ, ਬਹੁਤ ਧੰਨਵਾਦ ਕਰਦੇ ਨੇ ਆਈਆਂ ਸੰਗਤਾਂ ਦੇ ਤੇ ਬਹੁਤ। ਹਾਂਜੀ ਹਾਂਜੀ, ਮੈਂ ਕਰਵਾਇਆ ਜੇ ਤੇ ਹੁਣ ਮੈਂ ਫੇਰ ਆਈ ਸਾਂ, ਮੈਂ ਥੋੜ੍ਹੀ ਜਿਹੀ ਲੇਟ ਹੋ ਗਈ ਸਾਂ, ਇਸ ਕਾਰਨ ਕਰਕੇ ਮੈਂ ਹੁਣ ਇਹਨਾਂ ਨੂੰ ਕਹਿਣ ਡਈ ਵੀ ਮੇਰਾ ਆਪਰੇਸ਼ਨ ਦੂਜੀ ਅੱਖ ਦਾ ਵੀ ਜ਼ਰੂਰ ਕਰ ਦਿਓ ਵੀ ਮੈਨੂੰ ਬਹੁਤ ਮੁਸ਼ਕਲ ਆ।
ਜਿਹੜਾ ਆਉਣ ਜਾਣ ਦਾ ਖਰਚਾ ਵਾ ਜਿਵੇਂ
ਨਹੀਂ ਨਹੀਂ ਜੀ, ਕੋਈ ਨਹੀਂ ਦਿੱਤਾ, ਅਸੀਂ ਇੱਕ ਰੁਪਈਆ ਨਹੀਂ ਦਿੱਤਾ।
ਕੋਈ ਦਵਾ ਦਾਰੂ ਕੋਈ?
ਨਹੀਂ ਨਹੀਂ ਜੀ, ਪਹਿਲੀ ਵਾਰ ਦਵਾਈ ਇਹਨਾਂ ਹੀ ਦਿੱਤੀ ਸਾਨੂੰ। ਅੰਦਰ ਬਾਹਰ ਅਸੀਂ ਜਾਂਦੇ ਹਾਂ, ਨਿਗ੍ਹਾ ਸਾਨੂੰ ਦਿੱਤੀ ਆ, ਦੀਦੇ ਸਾਡੇ ਚੱਲ ਗਏ ਨੇ, ਹੋਰ ਸਾਨੂੰ ਕੀ ਚਾਹੀਦਾ ਆ? ਇੰਨੀ ਸੇਵਾ ਕਰਨ ਡਏ ਸੰਗਤ ਦੀ।
ਕਿਸ ਉਪਰਾਲਾ ਵਾ ਗੁਰਦੁਆਰਾ ਸਾਹਿਬ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ ਤੇ ਰਾਤ ਦਿਨ ਧੰਨਵਾਦ ਕਰਦੇ ਇਹਦੇ।
ਮੈਂ ਭੁਪਿੰਦਰਜੀਤ ਸਿੰਘ ਛੀਨਾ, ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਦਾ ਮੈਂਬਰ। ਅੱਜ ਜਿਹੜਾ ਕੈਂਪ ਬਾਬਾ ਜੀ ਨੇ ਲਾਇਆ ਸਾਡੇ ਇਲਾਕੇ ਦੇ ਵਿੱਚ, ਗੁਰੂ ਨਾਨਕ ਸਾਹਿਬ ਨੇ ਲੰਗਰ ਜਿਹੜਾ ਚਲਾਇਆ ਸੀਗਾ, ਉਹ ਸਦਾ ਹੀ ਚੱਲਦਾ ਰਹਿਣਾ ਅਤੇ ਚੱਲਦਾ ਰਹੂਗਾ। ਅੱਜ ਜਿਹੜਾ ਬਾਬਾ ਜੀ ਨੇ ਕੈਂਪ ਲਾਇਆ, ਅੱਖਾਂ ਦਾ ਲਾਇਆ ਜਾਂ ਦੂਜੇ ਰੋਗਾਂ ਦਾ ਲਾਇਆ, ਇਹ ਵੀ ਇੱਕ ਲੰਗਰ ਹੀ ਆ ਬਾਬਾ ਜੀ ਵੱਲੋਂ। ਜਿਹੜਾ ਅੱਜ ਕੋਈ ਗਰੀਬ ਹੋਵੇ, ਅਮੀਰ ਹੋਵੇ, ਕੋਈ ਵੀ ਇਸ ਕੈਂਪ ਦਾ ਜਿਹੜਾ ਉਹਨਾਂ ਨੇ ਲਾਹਾ ਲਿਆ। ਅਸੀਂ ਵੀ ਅੱਜ ਅੱਖਾਂ ਵਿਖਾਉਣ ਵਾਸਤੇ ਇੱਥੇ ਆਏ ਸੀਗੇ, ਬਾਬਾ ਜੀ ਨਾਲ ਮੇਲ ਹੋਇਆ, ਸਾਨੂੰ ਬੜੀ ਖੁਸ਼ੀ ਹੋਈ ਆ ਕਿ ਬਾਬਾ ਜੀ ਨੇ ਸਾਡੇ ਇਲਾਕੇ ਦੇ ਵਿੱਚ ਜਿਹੜਾ ਐਡਾ ਵੱਡਾ ਉਪਰਾਲਾ ਜਿਹੜਾ ਕਰਨਾ, ਕੋਈ ਛੋਟੀ ਜਿਹੀ ਗੱਲ ਨਹੀਂ ਗੀ। ਫ੍ਰੀ ਐਨਕਾਂ ਵੰਡਣੀਆਂ ਜਾਂ ਫ੍ਰੀ ਇਲਾਜ ਕਰਨਾ, ਫ੍ਰੀ ਆਪਰੇਸ਼ਨ ਕਰਨੇ। ਅੱਜ ਜਿਹੜਾ ਮੈਡੀਕਲ ਦਾ ਖਰਚਾ ਜਿਹੜਾ ਲਾਓ ਤੁਸੀਂ, ਡਾਕਟਰਾਂ ਦਾ ਲਾਓ, ਅੱਜ ਕੱਲ੍ਹ ਗਰੀਬ ਦੀ ਪਹੁੰਚ ਤੋਂ ਬਹੁਤ ਦੂਰ ਹੋ ਚੁੱਕਾ। ਕਈ ਅੱਜ ਜਿਹੜੀ ਆ ਕੋਈ ਗਰੀਬ ਆਦਮੀ ਜਿਹੜਾ ਅੱਖਾਂ ਦੇ ਪਿੱਛੋਂ ਜਿਹੜਾ ਉਹ ਆਪਰੇਸ਼ਨ ਹੋ ਜਾਊਗਾ, ਉਹ ਆਪਣੀ ਜ਼ਿੰਦਗੀ ਜਿਹੜੀ ਆ ਉਹ ਬੜੀ ਚੰਗੀ ਤਰੀਕੇ ਨਾਲ ਨਿਭਾ ਸਕਦਾ। ਅੱਖਾਂ ਦੇ ਨਾਲ ਹੀ ਸਭ ਕੁਛ ਆ। ਅੱਜ ਅਸੀਂ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਅੱਗੇ ਵੀ ਇਹਨਾਂ ਨੂੰ ਮਹਾਰਾਜ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਇਹਨਾਂ ਨੂੰ ਇਸੇ ਤਰ੍ਹਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਉਦਮ ਦੇਣ। ਅਸੀਂ ਵੀ ਇਹ ਇਲਾਕੇ ਵੱਲੋਂ ਇਹਨਾਂ ਦਾ ਸਾਥ ਦੇਵਾਂਗੇ। ਅੱਜ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਬਹੁਤ ਹੀ ਵਧੀਆ। ਮੈਂ ਇੰਨੀਆਂ ਗੱਲਾਂ ਕਹਿੰਦਾ ਖਿਮਤਾ ਜਾਚਕ ਹਾਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ।
ਲਗਾਇਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਚੌਵੀ ਸਾਲ ਹੋ ਗਏ, ਚੌਵੀਵਾਂ ਬਾਰਡਰ ਏਰੀਆ ਅਜਨਾਲਾ ਕੈਂਪ। ਸਾਰੀਆਂ ਬਿਮਾਰੀਆਂ ਦਾ ਮੇਨ ਜਿਹੜਾ ਹੈ ਉਹ ਅੱਖਾਂ ਦਾ ਹੈ। ਚੌਵੀ ਸਾਲ ਹੋ ਗਏ, ਹਰ ਸਾਲ ਲੱਗਦਾ ਆਇਆ। ਭੀਲੋਵਾਲ ਪੱਕਾ ਵੀ ਲੱਗਿਆ, ਫਿਰ ਮੁੜ ਕੇ ਗੁਰਦੁਆਰਾ ਬਾਬਾ ਦੀਪ ਸਿੰਘ ਅਜਨਾਲੇ ਅਸੀਂ ਆ ਗਏ। ਉੱਥੇ ਦਸ ਬਾਰਾਂ ਸਾਲ ਦੀ ਸੇਵਾ ਕਰਕੇ ਉਹ ਸਾਂਭ ਸੰਭਾਲ ਕੀਤੀ ਗਈ, ਕਮੇਟੀ ਨੂੰ ਦੇਤੀ ਸੇਵਾ। ਫਿਰ ਮੁੜ ਕੇ ਇੱਥੇ ਆ ਗਏ ਉਮਰਪੁਰਾ ਪਿੰਡ, ਗੁਰਦੁਆਰਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਿਖੇ। ਇੱਥੇ ਨੌਂ ਸਾਲ ਹੋ ਗਏ ਨੇ, ਨੌਵਾਂ ਕੈਂਪ 'ਚ ਅੱਜ ਚੱਲਿਆ ਸਵੇਰ ਦਾ ਹੀ।
ਸੰਗਤ ਨੇ, ਬਾਰਡਰ ਏਰੀਏ ਨੇ, ਲੋਕਾਂ ਨੇ ਇਸ ਕੈਂਪ ਦਾ ਬੜਾ ਲਾਹਾ ਲਿਆ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਵੀ ਆਏ, ਉਦਘਾਟਨ ਕਰਕੇ ਗਏ ਔਰ ਲਗਭਗ ਅਸੀਂ ਛੇ ਸੌ ਮਰੀਜ਼ ਸਵੇਰ ਦਾ ਜਿਹੜਾ ਹੈ ਉਹ ਓ ਪੀ ਡੀ ਕਰ ਚੁੱਕੇ ਹਾਂ, ਬਾਕੀ ਬਿਮਾਰੀਆਂ ਦਾ ਵੀ ਅਤੇ ਅੱਖਾਂ ਦਾ ਵੀ। ਇਹ ਕੈਂਪ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਨਾਲ, ਮਹਾਂਪੁਰਖਾਂ ਦੀਆਂ ਅਸੀਸਾਂ ਦੇ ਨਾਲ, ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਚੱਲਦਾ ਹੈ। ਇੱਥੇ ਜਿੰਨੇ ਵੀ ਅੱਜ ਤੱਕ ਆਪਰੇਸ਼ਨ ਹੋਏ ਨੇ, ਪਿਛਲੇ ਸਾਲ ਤਰੇਹਠ ਹੋਏ ਸੀ, ਉਸ ਤੋਂ ਪਿਛਲੇ ਸਾਲ ਡੇਢ ਸੌ ਹੋਇਆ ਸੀ। ਹਰ ਸਾਲ ਇਹ ਆਪਰੇਸ਼ਨ, ਪਰ ਦਾਤੇ ਦੀ ਮਿਹਰ ਨਾਲ ਸਾਰਾ ਕੈਂਪ ਜਿਹੜਾ ਚੜ੍ਹਦੀਆਂ ਕਲਾਂ ਨਾਲ ਚੱਲਦਾ, ਸਰਬੱਤ ਦੇ ਭਲੇ ਵਾਸਤੇ ਆ। ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਚੌਵੀ ਘੰਟੇ ਲੰਗਰ, ਬਾਕੀ ਸੇਵਾਵਾਂ ਅਜਨਾਲੇ ਵਿਖੇ ਇਸ ਸਥਾਨ ਸਤਿਗੁਰ ਨੇ ਬਖਸ਼ਿਆ ਤੇ ਅੱਜ ਵੀ ਬੇਅੰਤ ਸੰਗਤਾਂ ਨੇ ਲਾਹਾ ਲਿਆ, ਜਿੱਥੇ ਭਾਈ ਅਮਰਜੀਤ ਸਿੰਘ, ਭਾਈ ਜਗਤਾਰ ਸਿੰਘ, ਭਾਈ ਬਲਕਾਰ ਸਿੰਘ ਰਲ ਮਿਲ ਕੇ ਮੇਰਾ ਸਾਥ ਦਿੰਦੇ, ਸਾਰੀ ਕਮੇਟੀ ਆਪ ਕੰਮ ਕਰਦੀ ਹੈ। ਛੀਨਾ ਸਾਹਿਬ ਜੀ ਵੀ ਪਹੁੰਚੇ ਨੇ, ਭੁਪਿੰਦਰ ਸਿੰਘ ਜੀ, ਇਹਨਾਂ ਨੂੰ ਵੀ ਜੀ ਆਇਆਂ। ਇਹਨਾਂ ਦੇ ਇਲਾਕੇ ਦਾ ਕੰਮ ਹੈ ਇਹ, ਦੋ ਮਿੰਟ ਇਹ ਵੀ ਆਪਣਾ ਆਪ ਦੱਸਣਗੇ ਇਲਾਕੇ ਸਾਡੇ ਦੇ ਵਿੱਚ ਕਿਵੇਂ ਸੇਵਾ ਚੱਲਦੀ ਆ। ਅਸੀਂ ਅਸੀਸ ਮੰਗਦੇ ਹਾਂ ਸੰਗਤਾਂ ਦੀ, ਅਸੀਂ ਅਰਦਾਸ ਮੰਗਦੇ ਹਾਂ ਸੰਗਤਾਂ ਦੀ ਤੇ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਹੀ ਸਾਡੇ ਕੈਂਪ ਚੱਲਦੇ ਰਹਿਣ ਤੇ ਸਰਬੱਤ ਦੇ ਭਲੇ ਵਾਲਾ ਮਿਸ਼ਨ ਸਾਡਾ ਚੱਲਦਾ ਰਹੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਫਤਿਹ।
ਬਾਬਾ ਜੀ, ਸੰਗਤਾਂ ਨੂੰ ਜਿਹੜਾ ਵਾ ਉਹ ਐ- ਐਨਕਾਂ ਵੀ ਅ, ਦਿੱਤੀਆਂ ਗਈਆਂ ਵਾ, ਕਿੰਨੀਆਂ ਕੁ ਐਨਕਾਂ ਜਿਹੜੀਆਂ ਵਾ ਉਹ ਵੰਡੀਆਂ ਗਈਆਂ?
ਸਵੇਰ ਦੀ ਸਾਢੇ ਤਿੰਨ ਸੌ ਚਾਰ ਸੌ ਕਹਿ ਰਹੇ ਨੇ ਐਨਕ ਸਾਡੀ। ਉਹ ਜਿੱਥੇ ਮੈਂ ਬਿਠਾਇਆ ਸੀ ਐਨਕਾਂ ਦੇ ਕੇ ਮੁੰਡਾ, ਉਹਨੂੰ ਮੈਂ ਹੁਣ ਪੁੱਛਿਆ ਬੀਬੀ ਨੂੰ, ਤੇ ਉਹ ਐਨਕਾਂ ਲੱਗ ਗਈਆਂ ਨੇ ਸਵੇਰ ਦੀਆਂ, ਚਾਰ ਡੱਬੇ ਕਹਿੰਦੇ ਲੱਗ ਚੁੱਕੇ ਨੇ। ਬਾਕੀ ਵੀ ਐਨਕਾਂ ਦੇ ਨੰਬਰ ਸਾਰੇ ਨੋਟ ਕਰ ਲਏ ਨੇ, ਕਿਉਂਕਿ ਸਾਰੀਆਂ ਤਿਆਰ ਨਹੀਂ ਹੁੰਦੀਆਂ। ਕਿਸੇ ਦਾ ਦੋ ਨੰਬਰ ਦੀ ਚਾਹੀਦੀ, ਕਿਸੇ ਨੂੰ ਤਿੰਨ ਨੰਬਰ ਦੀ ਚਾਹੀਦੀ, ਉਹ ਨੰਬਰ ਲਿਖ ਲਏ ਆ ਤੇ ਨਾਲ ਨਾਲ ਬਣਾ ਬਣਾ ਕੇ ਘਰਾਂ ਦੇ ਵਿੱਚ ਪਹੁੰਚਾਵਾਂਗੇ। ਫੋਨ ਨੰਬਰ ਲੈ ਲਏ ਅਸੀਂ। ਸਾਢੇ ਤਿੰਨ ਸੌ ਚਾਰ ਸੌ ਐਨਕ ਸਵੇਰ ਦੀ ਜਾ ਚੁੱਕੀ ਆ।
ਬਾਬਾ ਜੀ, ਜਿਹੜਾ ਆਪਰੇਸ਼ਨ ਕਰਨਾ ਉਹਨਾਂ ਸੰਗਤਾਂ ਨੂੰ ਤੁਸੀਂ ਆਪ ਲੈ ਕੇ ਜਾਂਦੇ ਹੋ, ਆਪ ਪਹੁੰਚਦੇ ਆਪ?
ਅਸੀਂ ਅੱਜ ਹੀ ਬੱਸ ਕਿਰਾਏ 'ਤੇ ਕੀਤੀ ਹੈ, ਹੁਣੇ ਮੈਂ ਗੱਲ ਕਰਕੇ ਹਟਿਆ, ਤਿੰਨ ਹਜ਼ਾਰ ਰੁਪਈਆ ਇੱਕ ਦਿਨ ਦਾ। ਬੱਸ 'ਤੇ ਇੱਥੇ ਲੈ ਕੇ ਜਾਣਾ, ਫਿਰ ਉਹਨਾਂ ਨੂੰ ਆਪਰੇਸ਼ਨ ਕਰਾ ਕੇ ਤੇ ਘਰ ਘਰ ਜਾ ਕੇ ਛੱਡ ਕੇ ਆਉਣਾ ਤੇ ਹਸਪੀਟਲ ਵਿੱਚ ਵੀ ਲੰਗਰ ਚਲਾਈਦਾ।
ਇਹ ਬਿਲਕੁਲ ਫ੍ਰੀ ਹੈ ਖਰਚਾ?
ਹਾਂਜੀ, ਕੋਈ ਵੀ ਖਰਚਾ ਸੰਗਤ ਕੋਲੋਂ ਜਾਂ ਮਰੀਜ਼ਾਂ ਕੋਲੋਂ ਨਹੀਂ ਲਿਆ ਜਾਂਦਾ। ਫਰੀ ਦੀ ਗੱਲ ਕਰੀਏ ਤੇ ਸਾਡੇ ਕੋਲ ਕਿਹੜੇ ਕੋਈ ਕਾਰਖਾਨੇ ਚੱਲਦੇ ਨੇ? ਸੰਗਤ ਦੀ ਮਾਇਆ, ਕੀਰਤਨ ਦੀ ਮਾਇਆ, ਜਿਹਦੇ ਨਾਲ ਹੀ ਇਹ ਸਾਰਾ ਹਰ ਸਾਲ ਕੈਂਪ ਲਾਈਦੇ, ਲੇਕਿਨ ਮਰੀਜ਼ ਕੋਲੋਂ ਇੱਕ ਰੁਪਈਏ ਦਾ ਵੀ ਕੋਈ ਖਰਚਾ ਨਹੀਂ ਲਿਆ।